ਵੱਡੇ ਭਾਗ ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਲੜੀਵਾਰ ਵਿਚਾਰ ਚੱਲ ਰਹੀ ਹੈ ਜੀ, ਜੋ ਪਿਛਲੇ ਆਪਾਂ ਲੜੀ ਜੋੜ ਲਈਏ ਜੀ ਨਾਲ। ਪੰਜਵੀਂ ਅਸ਼ਟਪਦੀ ਦੀ ਆਪਾਂ ਚੌਥੇ ਪਦ ਦੀ ਵਿਚਾਰ ਕਰਨੀ ਹੈ, ਤੀਜੇ ਪਦ ਦੀ ਵਿਚਾਰ ਹੋ ਚੁੱਕੀ ਹੈ। ਆਓ ਜੀ ਪਹਿਲਾਂ ਪਾਠ ਕਰ ਲਈਏ ਆਪਾਂ, ਤਾਂ ਕਿ ਸੁਰਤ ਇਕਾਗਰ ਹੋ ਕੇ ਆਪਾਂ ਗੁਰੂ ਸ਼ਬਦ ਦੀ ਵਿਚਾਰ ਨੂੰ ਸਮਝ ਸਕੀਏ। ਮਿਥਿਆ ਤਨ ਧਨ ਕੁਟੰਬ ਸਬਾਇਆ, ਮਿਥਿਆ ਹਉਮੈ ਮਮਤਾ ਮਾਇਆ। ਮਿਥਿਆ ਰਾਜ ਜੋਬਨ ਧਨ ਮਾਲ, ਮਿਥਿਆ ਕਾਮ ਕ੍ਰੋਧ ਵਿਕਰਾਲ। ਮਿਥਿਆ ਰਥ ਹਸਤੀ ਅਸਬ ਬਸਤਰਾ, ਮਿਥਿਆ ਰੰਗ ਸੰਗ ਮਾਇਆ ਪੇਖ ਹਸਤਾ। ਮਿਥਿਆ ਧਰੋਹ ਮੋਹ ਅਭਿਮਾਨ, ਮਿਥਿਆ ਆਪਸ ਉਪਰ ਕਰਤ ਗੁਮਾਨ। ਅਸਥਿਰ ਭਗਤ ਸਾਧ ਕੀ ਸ਼ਰਨ, ਨਾਨਕ ਜਪ ਜਪ ਜੀਵੈ ਹਰ ਕੇ ਚਰਨ। ਇਹ ਹੈ ਜੀ ਚੌਥਾ ਪਦ ਪੰਜਵੀਂ ਅਸ਼ਟਪਦੀ ਦਾ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ, ਮਿਥਿਆ ਤਨ ਧਨ ਕੁਟੰਬ ਸਬਾਇਆ। ਮਿਥਿਆ ਦਾ ਅਰਥ ਹੁੰਦਾ ਜੀ ਝੂਠ, ਜਿਹੜੀ ਚੀਜ਼ ਹੈ ਹੀ ਨਹੀਂ, ਕੁਝ ਸਮੇਂ ਲਈ ਹੈ। ਗੁਰੂ ਜੀ ਕਹਿੰਦੇ, ਬੰਦਿਆ, ਜਿਹੜਾ ਤੈਨੂੰ ਤਨ ਮਿਲਿਆ, ਧਨ ਮਿਲਿਆ, ਕੁਟੰਬ ਪਰਿਵਾਰ ਮਿਲਿਆ, ਜਿਹਦੇ ਵਿੱਚ ਬੱਚੇ ਸਾਰੇ ਆ ਜਾਣਗੇ ਜੀ, ਕੁਟੰਬ ਦੇ ਵਿੱਚ ਪਰਿਵਾਰ ਆ ਜਾਊਗਾ ਸਾਰਾ। ਗੁਰੂ ਜੀ ਕਹਿੰਦੇ ਬੰਦਿਆ ਇਹ ਝੂਠ ਹੈ, ਤੂੰ ਇਹਨੂੰ ਸੱਚ ਕਰਕੇ ਮੰਨੀ ਬੈਠਾ ਨਾ, ਇਹ ਝੂਠ ਹੈ। ਮੁੱਲੇ ਖੱਤਰੀ ਨੇ ਆਖਿਆ ਸੀ ਨਾ, ਮਰਨਾ ਝੂਠ, ਮਰਨਾ ਸੱਚ ਤੇ ਜਿਉਣਾ ਝੂਠ। ਜਿਹੜਾ ਜਿਉਣਾ ਹੈ ਅਸਲ ਵਿੱਚ ਇਹ ਝੂਠ ਹੈ ਜੀ, ਕਿਉਂਕਿ ਆਪਾਂ ਕਹਿ ਦਿੰਦੇ ਹਾਂ ਜਿਹੜਾ ਸਮਾਂ ਅੱਜ ਚੱਲ ਰਿਹਾ ਹੈ, ਸਮਾਂ ਅੱਜ ਚੱਲ ਰਿਹਾ ਨਾ, ਸਮਾਂ ਇਹਨੇ ਕਦੇ ਵੀ ਕੱਲ੍ਹ ਵਿੱਚ ਨਹੀਂ ਆਉਣਾ ਜੀ, ਅੱਜ ਵਿੱਚ ਹੋ ਕੇ ਆਊਗਾ, ਅੱਜ ਵਿੱਚ ਹੋ ਕੇ ਆਊਗਾ। ਤਾਂ ਸਮਾਂ ਕੱਲ੍ਹ ਕਦੇ ਵੀ ਨਹੀਂ ਆਇਆ, ਨਾ ਬੀਤਿਆ ਸਮਾਂ ਕਿਸੇ ਦੇ ਹੱਥ ਵਿੱਚ ਹੈ, ਨਾ ਆਉਣ ਵਾਲਾ ਸਮਾਂ ਕਿਸੇ ਦੇ ਹੱਥ ਵਿੱਚ ਹੈ। ਜੋ ਸਵਾਸ ਚੱਲ ਰਿਹਾ ਹੈ ਇਹੀ ਕੋਲ ਆ ਬਸ। ਐ ਨਹੀਂ ਪਤਾ ਵੀ 2 ਮਿੰਟ ਬਾਅਦ, ਮਿੰਟ ਬਾਅਦ, ਸਕਿੰਟ ਬਾਅਦ ਕੀ ਹੋ ਜਾਣਾ ਸਰੀਰ ਨੂੰ। ਗੁਰੂ ਜੀ ਕਹਿੰਦੇ ਜਿਉਣਾ ਬੰਦਿਆ ਤੇਰਾ ਝੂਠ ਹੈ ਤੇ ਮਰਨਾ ਸੱਚ ਹੈ। ਇਸ ਗੱਲ ਨੂੰ ਸਮਝ ਮਣਾ ਤੂੰ ਗਹਿਰੇ ਤਲ ਦੇ ਉੱਤੋਂ, ਕਿਉਂਕਿ ਜਿਹੜਾ ਜੀਵਨ ਆ ਨਾ, ਇਹਨੂੰ ਸੱਚ ਕਰਕੇ ਮੰਨੀ ਬੈਠਾ। ਨੌਵੇਂ ਪਾਤਸ਼ਾਹ ਵੀ ਕਹਿੰਦੇ ਬੰਦਿਆ ਤੈ ਜੀਵਨ ਜੱਗ ਸੱਚ ਕਰ ਜਾਣਾ। ਤੂੰ ਬੰਦਿਆ ਆਪਦੇ ਜੀਵਨ ਨੂੰ ਸੱਚ ਕਰਕੇ ਮੰਨੀ ਬੈਠਾ ਹੋਣੀ ਕਿ ਮੈਂ ਇੱਥੇ ਬੈਠੇ ਰਹੂੰਗਾ। ਨਹੀਂ, ਬਾਬਾ ਫਰੀਦ ਜੀ ਤਾਂ ਕਹਿੰਦੇ, ਫਰੀਦਾ ਜਿਸ ਆਸਣ ਹਮ ਬੈਠੇ ਕੇਤੇ ਬੈਸ ਗਿਆ, ਕਿੰਨੇ ਬਹਿ ਕੇ ਤੁਰ ਗਏ। ਕਹਿੰਦੇ ਜਿਹੜੇ ਆਸਣ ਤੇ ਤੂੰ ਬੈਠਾਂਗਾ ਨਾ, ਇਹ ਆਸਣ ਤੇ ਬਹਿ ਕੇ ਬਹੁਤ ਤੁਰ ਗਏ ਮਨਾ। ਇਹ ਤੋਂ ਪਹਿਲਾਂ ਬੜੇ ਦਾਅਵੇ ਕਰਦੇ ਸੀ, ਬੜਾ ਕੁਛ ਕਹਿੰਦੇ ਸੀ ਵੀ ਸਾਡਾ ਰਾਜ, ਸਾਡਾ ਆਹ ਕੁਛ, ਸਾਡਾ ਆਹ ਕੁਛ। ਨਹੀਂ ਰਿਹਾ। ਗੁਰੂ ਜੀ ਕਹਿੰਦੇ ਸਭ ਕੁਛ ਖਤਮ ਹੋ ਗਿਆ। ਸਮੇਂ ਨੇ ਸਭ ਨੂੰ ਖਤਮ ਕਰ ਦਿੱਤਾ, ਕਾਲ ਨੇ ਸਭ ਨੂੰ ਖਤਮ ਕਰ ਦਿੱਤਾ ਜੀ, ਫਨਾ ਕਰ ਦਿੱਤਾ। ਕਾਲ ਦਾ ਚੱਕਰ ਚੱਲ ਰਿਹਾ ਜੀ, ਸਮੇਂ ਦਾ ਚੱਕਰ ਚੱਲ ਰਿਹਾ ਹੈ। ਕਿਸੇ ਦਾ ਅੱਜ ਸਮਾਂ ਗਾ, ਉਹ ਰਾਜਾ ਗਾ, ਸਮਾਂ ਚੱਲ ਰਿਹਾ ਨਾ। ਕਿਸੇ ਦਾ ਸਮਾਂ ਭਿਖਾਰੀ ਦਾ, ਉਹ ਭਿਖਾਰੀ ਬਣ ਕੇ ਮੰਗ ਰਿਹਾ ਜੀ। ਗੱਲ ਤਾਂ ਸਾਰੀ ਸਮੇਂ ਦੀ ਹੈ ਨਾ, ਸਮੇਂ ਦੀ ਖੇਡ ਹੈ, ਗੁਰੂ ਜੀ ਕਹਿੰਦੇ। ਸੋ ਗੁਰੂ ਜੀ ਕਹਿੰਦੇ ਜਿਹੜਾ ਤੈਨੂੰ ਤਨ ਮਿਲਿਆ, ਧਨ ਮਿਲਿਆ, ਤੈਨੂੰ ਬੰਦਿਆ ਕੁਟੰਬ ਮਿਲਿਆ, ਇਹ ਝੂਠ ਹੈ। ਇਹਨੂੰ ਸੱਚ ਕਰਕੇ ਨਾ ਮੰਨੀ ਮਨਾ। ਇਹ ਤੈਨੂੰ ਕੁਝ ਸਮੇਂ ਲਈ ਤੈਨੂੰ ਨਾ ਇਹ ਵਰਤ ਵਰਤੇਵੇਂ ਵਾਸਤੇ ਤੇਰਾ ਪਰਿਵਾਰ, ਤੇਰੇ ਬੱਚੇ, ਤੇਰਾ ਤਨ, ਤੇਰਾ ਧਨ ਇਹ ਮਿਲਿਆ ਹੋਇਆ ਤੈਨੂੰ। ਮਿਥਿਆ ਝੂਠ ਹੁੰਦਾ ਜੀ। ਮਿਥਿਆ ਹਉਮੈ ਮਮਤਾ ਮਾਇਆ, ਕਹਿੰਦੇ ਵੀ ਬੰਦਿਆ, ਜਿਹੜੀ ਤੂੰ ਮੈਂ ਮੇਰੀ ਕਰਦਾ ਫਿਰਦਾ ਹੈ, ਹਉਮੈ ਕਰਦਾ ਫਿਰਦਾ ਹੈ ਮਮਤਾ ਦੇ ਵਿੱਚ, ਇਹ ਵੀ ਝੂਠ ਹੈ। ਵੀ ਮੈਂ ਆਇਆ, ਮੈਂ ਆਇਆ, ਅਸਲ 'ਚ ਮੈਂ ਦਾ ਹੀ ਰੌਲਾ ਪਿਆ ਸਾਰਾ, ਰੌਲਾ ਹੀ ਮੈਂ ਦਾ ਨਾ। ਕਹਿੰਦਾ ਜੇ ਮੈਂ ਨਾ ਹੋਇਆ ਤਾਂ ਹੋ ਸਕਦਾ ਵੀ ਪਰਿਵਾਰ ਹੀ ਨਾ ਪਾਲਣਾ, ਬੱਚੇ ਨਾ ਹੋ, ਬੱਚੇ ਨਾ ਪਾਲਣਾ। ਐਂ ਹੁੰਦਾ ਨਾ, ਭੁਲੇਖਾ ਹੁੰਦਾ ਨਾ ਮਨ ਨੂੰ ਸਾਡੇ ਨੂੰ। ਪਰ ਨਾ, ਇਹ ਭੁਲੇਖਾ ਚੱਕ ਦੇਣਾ ਚਾਹੀਦਾ ਜੀ। ਗੁਰੂ ਸਾਹਿਬ ਜੀ ਕਹਿੰਦੇ ਇਹ ਵੀ ਚੱਕ ਦੇ ਮਨਾ, ਇਹ ਵੀ ਝੂਠ ਹੈ। ਜੇ ਤੇਰੇ ਅੰਦਰ ਮੈਂ ਮੇਰੀ ਦਾ ਚੱਲਦਾ ਨਾ, ਅੰਦਰ ਹੰਕਾਰ ਦੀ ਬਿਰਤੀ ਅੰਦਰ ਹਉਮੈ ਦੀ, ਇਹ ਵੀ ਚੱਕ ਦੇ ਫਿਰ ਤੂੰ। ਮਿਥਿਆ ਰਾਜ ਜੋਬਨ ਧਨ ਮਾਲ। ਕਹਿੰਦੇ ਵੀ ਜਿਹੜਾ ਤੈਨੂੰ ਰਾਜ ਦਾ ਨਸ਼ਾ ਹੈ, ਜਵਾਨੀ ਦਾ ਨਸ਼ਾ ਹੈ, ਧਨ ਮਾਲ ਦਾ ਨਸ਼ਾ ਗਾ, ਇਹ ਵੀ ਝੂਠ ਹੈਗਾ। ਸੱਚ ਹੈ ਜੀ, ਬਿਲਕੁਲ ਜਮਾਂ। ਵੇਖਦੇ ਹਾਂ ਆਪਾਂ ਕਈਆਂ ਕੋਲੇ ਰਾਜ ਸੀ, ਅੱਜ ਹੈ ਨਹੀਂ ਗਾ। ਕਿਸੇ ਵੇਲੇ ਤੂਤੀ ਬੋਲਦੀ ਹੈ ਪਿਆਰਿਓ, ਸਭ ਦਾ ਹੀ ਹਾਲ ਇਹੀ ਹੁੰਦਾ ਨਾ। ਸਭ ਦੇ ਨਾਲ ਇੱਕ ਦਿਨ ਐ ਬਾਈਕ ਦੇ ਉੱਤੇ ਡਿੱਗ ਪਿਆ ਬੰਦਾ, ਖਤਮ ਹੋ ਗਿਆ ਜੀ ਬਸ। ਜਿਹੜੇ ਪੁਲਿਸ ਅਫਸਰ ਸਲਾਮਾਂ ਕਰਦੇ ਸੀ, ਉਹੀ ਮੁੜ ਕੇ ਜੇਲ੍ਹ ਚ ਲਈ ਫਿਰਦੇ ਰਹਿੰਦੇ ਬੰਦੇ ਨੂੰ। ਇਹੀ ਹੈ ਨਾ ਜੀ ਹਾਲ, ਮਨੁੱਖ ਨੂੰ ਵੇਖਣਾ ਚਾਹੀਦਾ ਪਿਆਰਿਓ, ਸੁਰਤ ਉੱਚੀ ਕਰਕੇ ਨਾ ਬੰਦੇ ਨੂੰ ਵੇਖਣਾ ਚਾਹੀਦਾ ਵੀ ਹਾਂ, ਵੀ ਜਿਹੜੇ ਪੁਲਿਸ ਵਾਲੇ ਸਲੂਟ ਮਾਰਦੇ ਸੀ, ਉਹੀ ਪੁਲਿਸ ਜੇਲ੍ਹਾਂ 'ਚ ਲਈ ਫਿਰਦੀ ਬੰਦੇ ਨੂੰ। ਗੁਰੂ ਜੀ ਕਹਿੰਦੇ ਬੰਦਿਆ ਰਾਜ ਦਾ ਨਸ਼ਾ ਇਹ ਵੀ ਇੱਕ, ਰਾਜ ਵੀ ਝੂਠ ਹੈ। ਕੁਝ ਸਮੇਂ ਲਈ ਤੈਨੂੰ ਮਿਲਿਆ ਰਾਜ, ਰਾਜਾ ਬਣ ਗਿਆ ਤੂੰ ਭਾਈ, ਪਰ ਅੱਜ ਕਿੱਧਰ ਗਿਆ ਤੇਰਾ ਰਾਜ? ਕਈ ਬੰਦਿਆਂ ਨੂੰ ਤਾਂ ਨਾ ਇੱਥੋਂ ਤੱਕ ਮੰਨ ਲਓ ਵੀ ਮਨੁੱਖ, ਮੰਨ ਲਓ ਵੀ ਇੰਨੀ, ਮੰਨ ਲਓ ਵੀ ਬੰਦੇ ਦੀ ਸ਼ਕਤੀ ਜਿਹੜੀ ਪਾਵਰ ਗਿਰ ਜਾਂਦੀ ਹੈ, ਜੇਲ੍ਹਾਂ ਦੇ ਵਿੱਚ ਬੜਾ ਕੁਛ ਬੰਦੇ ਨੂੰ ਸਹਿਣ ਕਰਨਾ ਪੈਂਦਾ ਜੀ। ਕਿਸੇ ਵੇਲੇ ਪਾਵਰ ਸੀ ਤੇ ਜ਼ਬਾਨ ਵਿੱਚੋਂ ਨਿਕਲਿਆ ਹੋਇਆ ਸ਼ਬਦ ਲੋਕਾਂ ਵਾਸਤੇ ਕਾਨੂੰਨ ਬਣ ਜਾਂਦਾ ਸੀਗਾ ਜੀ। ਜਦੋਂ ਪਾਵਰ ਹੋਵੇ ਮਨੁੱਖ ਦੇ ਕੋਲੇ, ਪਾਵਰ ਦੇ ਵਿੱਚ ਸੀ ਤਾਂ ਕਹਿੰਦੇ ਵੀ ਜੋ ਜੇਲ੍ਹ ਦੇ ਵਿੱਚ ਬੈਠਾ, ਜਿਹੜਾ ਬੰਦਾ ਹੁਣ ਜੇਲ੍ਹ 'ਚ ਬੈਠਾ ਹੈ, ਜਦੋਂ ਪਾਵਰ ਸੀ ਉਹਦੇ ਮੁਖ ਵਿੱਚੋਂ ਨਿਕਲਿਆ ਹੋਇਆ ਸ਼ਬਦ ਕਾਨੂੰਨ ਬਣ ਜਾਂਦਾ ਸੀ। ਅੱਜ ਜੇਲ੍ਹ ਅਧਿਕਾਰੀ ਉਹਦੇ ਉੱਤੇ ਹੁਕਮ ਕਰਦੇ ਆ ਵੀ ਆਹ ਖਾਣਾ ਹੈ ਜੀ, ਉੱਥੇ ਆਹ ਪਹਿਨਣਾ ਹੈ ਜੀ, ਆਹ ਕੁਛ ਕਰਨਾ ਗਾ। ਇਹੀ ਹੁੰਦਾ ਜੀ। ਸੋ ਗੁਰੂ ਜੀ ਕਹਿੰਦੇ ਫਿਰ ਜਵਾਨੀ ਹੈ ਜਿਹੜੀ, ਜਵਾਨੀ ਹੈ ਜਿਹੜੀ ਬੰਦੇ ਨੂੰ ਕਹਿੰਦੇ ਗੰਦਗੀ ਦਾ ਕੀੜਾ ਬਣਾ ਦਿੰਦੀ ਹੈ ਬੰਦੇ ਨੂੰ ਜੀ। ਤੇ ਗੁਰੂ ਜੀ ਕਹਿੰਦੇ ਬੰਦਿਆ ਜਵਾਨੀ ਵੀ ਇੱਕ ਢਲੂਗੀ, ਕਿਉਂਕਿ ਜੇ ਜਨਮ ਹੈ ਤਾਂ ਜਵਾਨੀ ਹੈ, ਜਵਾਨੀ ਹੈ ਤਾਂ ਬੁਢੇਪਾ ਹੈ, ਬੁਢੇਪਾ ਤਾਂ ਮੌਤ ਹੈ ਬਸ। ਜੇ ਜਨਮ ਹੈ ਤਾਂ ਮਰਨਾ ਹੈ ਪਿਆਰਿਓ, ਇਹ ਵੀ ਯਾਦ ਰੱਖਣਾ ਨਾਲ। ਜੇ ਜਨਮ ਆਉਣਾ ਹੈ ਨਾ, ਗੁਰੂ ਜੀ ਕਹਿੰਦੇ ਜੋ ਜਨਮੈ ਤਿਸ ਸਰ ਪਰ ਮਰਨਾ। ਮਰਨਾ ਵੀ ਇੱਕ ਦਿਨ ਸੱਚ ਹੈ ਜੀ।
ਕਈ ਵਾਰੀ ਮਨ ਨੂੰ ਆਪਦੇ ਨੂੰ ਭੁਲੇਖਾ ਹੁੰਦਾ ਹੋਣੀ ਮੈਂ ਨਹੀਂ ਮਰਨਾ, ਨਹੀਂ ਮਰਨਾ ਪਿਆਰਿਆ। ਮਨਾ ਤੂੰ ਮਰਨਾ ਇੱਕ ਦਿਨ, ਸੰਸਾਰ ਤੋਂ ਤੁਰ ਜਾਣਾਗਾ, ਪਰਿਵਾਰ ਛੱਡ ਕੇ ਤੁਰ ਜਾਣਾ, ਬੱਚੇ ਛੱਡ ਕੇ ਤੁਰ ਜਾਣੇ ਹੈ। ਤੇ ਜਵਾਨੀ ਦਾ ਕਾਹਦਾ ਮਾਣ ਕਰਨਾ ਹੈ? ਸੋ ਜਵਾਨੀ ਹੈ ਜਿਹੜੀ ਭਾਈ, ਇਹ ਚੰਗੇ ਲੇਖੇ ਲਾਈਏ, ਭਲੇ ਦੇ ਲੇਖੇ ਲਾਈਏ। ਅੱਜ ਜਵਾਨੀ ਦਾ ਹਾਲ ਕਿੱਧਰ ਨੂੰ ਹੋ ਗਿਆ ਜੀ? ਚਲੋ ਇੱਧਰਲੇ ਪਾਸੇ ਆਪਾਂ ਗੱਲ ਤਾਂ ਲੰਮੀ ਹੋ ਜਾਊਗੀ। ਜਵਾਨੀ ਹੈ ਜਿਹੜੀ ਅੱਜ ਮਾੜੇ ਪਾਸੇ ਨੂੰ ਪੈ ਚੁੱਕੀ ਹੈ ਜੀ। ਗਲਤ ਨਸ਼ਿਆਂ ਦੇ ਵਿੱਚ, ਗਲਤ ਸੰਗਤ ਦੇ ਵਿੱਚ, ਮਾੜੇ ਕੰਮਾਂ ਦੇ ਵਿੱਚ ਜਵਾਨੀ ਕਿੰਨੀ ਗਲ ਚੁੱਕੀ ਹੈ ਜੀ। ਬੰਦੇ ਨੂੰ ਇੰਨਾ ਬੁਰਾ ਹਾਲ ਹੋ ਗਿਆ ਨੌਜਵਾਨੀ ਦਾ ਤਾਂ ਛੱਡ ਹੀ ਗੱਲਾਂ ਜੀ। ਸੋ ਭਾਈ ਜਵਾਨੀ ਨੂੰ ਸੰਭਾਲ ਕੇ, ਜਵਾਨੀ ਇੱਕ ਸ਼ਕਤੀ ਹੈ, ਇਹਦਾ ਸਮਾਂ ਹੁੰਦਾ ਹੈ। ਤੇ ਗੁਰੂ ਜੀ ਕਹਿੰਦੇ ਜਿਹੜਾ ਫਿਰ ਜੋ ਜਾਣੈ ਮੈਂ ਜੋਬਨਵੰਤ ਸੋ ਹੋਵਤ ਬਿਸ਼ਟਾਂ ਕਾ ਜੰਤ। ਉਹ ਤਾਂ ਗੰਦਗੀ ਦਾ ਕੀੜਾ ਬਣਾ ਦਿੰਦੀ ਬੰਦੇ ਨੂੰ ਜੀ, ਗੰਦਗੀ ਦਾ ਕੀੜਾ। ਪ੍ਰੇਮੇ ਦੀ ਸਾਖੀ ਤੁਸੀਂ ਸੁਣੀ ਹੋਣੀ ਹੈ ਜੀ। ਚਲੋ ਇੱਧਰਲੀ ਸਾਖੀ 'ਚ ਨਹੀਂ ਪੈਣਾ ਆਪਾਂ, ਸਾਖੀ ਲੰਮੀ ਹੈ ਭਾਈ ਪ੍ਰੇਮਾ ਜੀ। ਫਿਰ ਗੁਰੂ ਅਮਰਦਾਸ ਪਾਤਸ਼ਾਹ ਨੇ ਬਖਸ਼ਿਆ ਸੀ। ਜਵਾਨੀ ਵਿੱਚ ਗਲ ਗਿਆ ਫਿਰ ਪਿਆਰਿਓ, ਜਵਾਨੀ ਬੰਦੇ ਨੂੰ ਗਾਲ ਦਿੰਦੀ ਹੈ। ਆਸਤਕ, ਸੁਜਾਕ ਵਰਗੀਆਂ ਭਿਆਨਕ ਬਿਮਾਰੀਆਂ ਜਵਾਨੀ ਵਿੱਚ ਲੱਗ ਜਾਂਦੀਆਂ ਬੰਦੇ ਨੂੰ ਜੀ। ਕਰੈਕਟਰ ਤੋਂ ਜਿਹੜਾ ਬੰਦਾ ਗਿਰ ਜਾਂਦਾ ਨਾ, ਉਹਦੇ ਆਚਰਣ ਤੋਂ ਖਤਮ ਹੋ ਜਾਂਦਾ ਪਿਆਰੋ, ਦੇਹਲੀ ਤੇ ਨਹੀਂ ਚੜ੍ਹਨ ਦਿੰਦਾ ਕੋਈ। ਜਿਹੜਾ ਬੰਦਾ ਕਰੈਕਟਰ ਲੈਸ ਹੋ ਗਿਆ ਆਪਦੇ ਜੀਵਨ ਵਿੱਚੋਂ, ਆਚਰਣ ਤੋਂ ਡਿੱਗ ਪਿਆ ਨਾ, ਦੇਹਲੀ ਤੇ ਨਹੀਂ ਚੜ੍ਹਨ ਵਾਲਾ। ਦੇਹਲੀ ਤੇ ਵਾਲਾ ਕਹਿੰਦਾ ਨਾ ਬਈ, ਆਪਾਂ ਨਹੀਂ ਇਹ ਬੰਦੇ ਨੂੰ ਮੱਥੇ ਲਾਉਣਾ ਗਾ। ਤੇ ਜਿਹਦਾ ਕਰੈਕਟਰ ਉੱਚਾ ਹੈ, ਉਹਨੂੰ ਅੰਦਰ ਬਹਾ ਕੇ ਚਾਹ ਪਿਆਉਣੇ ਆਪਾਂ, ਅੰਦਰ ਆ ਬਈ ਸਾਡੇ ਘਰੇ ਚੱਲ, ਚਾਹ ਪੀ ਕੇ ਆ। ਤੇ ਜਿਹਦਾ ਕਰੈਕਟਰ ਡਿੱਗ ਪਿਆ, ਖਤਮ ਹੋ ਗਿਆ ਬਸ। ਆਚਰਣ ਭਾਈ, ਆਪਦੇ ਆਚਰਣ ਨੂੰ ਵੇਖ ਗਏ ਆਪਾਂ, ਜਿੰਨੇ ਸਰੀਰ ਬੈਠੇ ਆ ਨਾ ਇੱਥੇ, ਆਪਣੇ ਆਪਣੇ ਆਚਰਣ ਨੂੰ ਵੇਖ ਕੇ ਜ਼ਰੂਰ, ਕਿੱਥੇ ਜੇ ਫਿਰਦੇ ਹਾਂ, ਕਿੱਥੇ ਖੜੀ ਹੈ ਸਾਡੀ ਸੁਰਤ ਹਜੇ, ਕਿੱਥੇ ਜੇ ਹਜੇ ਡਿੱਗੇ ਫਿਰਦੇ ਹਾਂ ਅਸੀਂ। ਸੋ ਜਿਹੜੀ ਜਵਾਨੀ ਹੈ ਭਾਈ ਲਾਹੇਵੰਦ ਵੀ ਬਹੁਤ ਹੈ, ਜੇ ਗੁਰੂ ਨਾਲ ਜੁੜ ਕੇ ਗੋਡਾ ਨਹੀਂ ਦੁਖਦਾ, ਕੋਈ ਗਿੱਟਾ ਨਹੀਂ, ਚੌਂਕੀ 'ਚ ਬੈਠੇ ਰਵਾਂਗੇ ਜੀ, ਸੇਵਾ ਵੀ ਕਰ ਲਾਂਗੇ, ਸਿਮਰਨ ਵੀ ਕਰ ਲਾਂਗੇ, ਬਾਣੀ ਵੀ ਪੜ੍ਹ ਲਾਂਗੇ। ਜਵਾਨੀ ਆ ਤਾਂ ਨਿਗਾਹ ਬਹੁਤ ਕੰਮ ਕਰਦੀ ਹੈ, ਜ਼ਬਾਨ ਵੀ ਲਗਾਤਾਰ ਬਾਣੀ ਪੜ੍ਹ ਸਕਦੀ ਹੈ, ਬੋਲ ਵੀ ਵਧੀਆ, ਹੱਥਾਂ ਦੇ ਵਿੱਚ ਪਾਵਰ ਵੀ ਰਹਿੰਦੀ ਹੈ, ਸੇਵਾ ਵੀ ਸਿਮਰਨ ਵੀ ਕਰ ਸਕਦਾ ਹੈ। ਤੇ ਜੇ ਭਾਈ ਜਵਾਨੀ ਹੈ ਜਿਹੜੀ ਗਲਤ ਪਾਸੇ ਲੱਗ ਗਈ, ਫਿਰ ਇਹਦੇ ਵਰਗਾ ਗੰਦਗੀ ਦਾ ਕੀੜਾ ਵੀ ਕੋਈ ਨਹੀਂ ਗਾ। ਇਹ ਸਮਾਜ ਵਾਸਤੇ ਖਤਰਨਾਕ ਵੀ ਜਵਾਨੀ ਬਣ ਜਾਂਦੀ ਹੈ ਨਾ। ਹੁਣ ਆਹ ਨਸ਼ਿਆਂ ਦੇ ਵਿੱਚ ਨੌਜਵਾਨ ਪਏ ਹੈ, ਕੀ ਹਾਲ ਹੈ ਜੀ। ਨਿੱਕੀਆਂ ਨਿੱਕੀਆਂ ਤਾਰਾਂ ਖੇਤਾਂ ਦੇ ਵਿੱਚੋਂ ਮੋਟਰਾਂ ਤੋਂ ਲਾਹ ਲੈਂਦੇ, ਨਿੱਕੀਆਂ ਨਿੱਕੀਆਂ ਤਾਰਾਂ ਦੇ ਟੋਟੇ। ਵੀ ਕੀ ਭਾਲਦੇ ਹੋ ਤੁਸੀਂ ਤਾਰਾਂ ਤੋਂ, ਨਿੱਕੀਆਂ ਨਿੱਕੀਆਂ ਤਾਰਾਂ ਤੋਂ? ਕੀ ਉਹ ਚੋਂ ਕੀ ਕੱਢ ਲਓਗੇ ਤੁਸੀਂ? ਕਿਉਂਕਿ ਜਵਾਨੀ ਹੈ ਜੀ, ਬਸ ਨਸ਼ੇ 'ਚ ਪੈ ਗਈ ਹੈ। ਹੁਣ ਨਸ਼ਾ ਜਿਹੜਾ ਹੁਣ ਲੋਟ ਨਹੀਂ ਆਉਂਦਾ ਗਾ। ਨਸ਼ਾ ਇੱਕ ਮਾਨਸਿਕ ਬਿਮਾਰੀ ਵੀ ਹੈ ਪਿਆਰੋ, ਚੇਤੇ ਰੱਖਿਓ ਜੀ ਗੱਲ।
ਕਈ ਲੋਕ ਕਹਿੰਦੇ ਜੀ ਨਸ਼ਾ ਕੋਈ ਨਹੀਂ ਛੱਡ ਦੂ ਕੁਛ, ਐ ਨਹੀਂ ਨਸ਼ਾ ਛੱਡਿਆ ਜਾਂਦਾ ਜੀ। ਨਾ, ਮਨ ਤਗੜਾ ਹੋਣਾ ਚਾਹੀਦਾ ਹੈ। ਮਨੋਵਿਗਿਆਨੀ ਇਹ ਕਹਿੰਦੇ ਆ ਵੀ ਜਿਹੜਾ ਬੰਦਾ ਨਸ਼ਾ ਕਰਨ ਲੱਗ ਜਾਂਦਾ ਨਾ, ਉਹਦੇ ਮਨ ਦੇ ਗਹਿਰੇ ਤਲ ਦੇ ਵਿੱਚ ਸੰਸਕਾਰ ਉਤਰ ਜਾਂਦੇ ਆ ਨਸ਼ੇ ਦੇ। ਤੇ ਜਦੋਂ ਕਹਿੰਦੇ ਵੀ ਉਹ ਨਸ਼ਾ ਉਹਦਾ ਵੀ ਮੁੱਕਣ ਤੇ ਹੁੰਦਾ ਨਾ, ਤੇ ਉਹਦਾ ਸਰੀਰ ਵੈਸੇ ਹੀ ਟੁੱਟਣ ਲੱਗ ਜਾਂਦਾ। ਨਸ਼ਾ ਕਰ ਵੀ ਲਵੇ ਫਿਰ ਵੀ ਨਹੀਂ ਹੁੰਦਾ ਉਹਦੇ ਕੋਲੇ ਛੇਤੀ ਕਿਤੇ, ਸਰੀਰ ਨੂੰ ਚੜ੍ਹਦਾ ਨਹੀਂ ਨਸ਼ਾ। ਇਹ ਇੰਨਾ ਗਹਿਰੇ ਤਲ ਦੇ ਵਿੱਚ ਮਨ ਦੇ ਵਿੱਚ ਸੰਸਕਾਰ ਆ ਜਿਹੜੇ ਬਹਿ ਜਾਂਦੇ ਆ ਜੀ। ਤੇ ਨਸ਼ਾ ਇੱਕ ਮਾਨਸਿਕ ਰੋਗ ਵੀ ਹੈ। ਕੋਹੜ ਤਾਂਹੀਓ ਨੂੰ ਆਖਿਆ ਨਾ, ਨਸ਼ਾ ਕੋਹੜ ਹੁੰਦਾ ਗਾ, ਕੋਹੜ। ਕੋਹੜ ਬੰਦੇ ਨੂੰ ਪਿਆਰੋ ਕਿਵੇਂ ਖਤਮ ਕਰ ਦਿੰਦਾ ਵੇਖੋ ਤੁਸੀਂ। ਤੇ ਨਸ਼ਾ ਬੰਦੇ ਨੂੰ ਮਨ ਨੂੰ ਕੋਹੜ ਲੱਗਿਆ ਹੁੰਦਾ, ਮਨ ਨੂੰ ਵਿਚਾਰਾਂ ਨੂੰ ਕੋਹੜ ਹੁੰਦਾ ਹੈ। ਤੇ ਜਦੋਂ ਨਸ਼ਾ ਬੰਦੇ ਨੂੰ ਲੱਗਿਆ ਹੋਇਆ ਜੀ, ਬਸ ਖਤਮ ਹੋ ਜਾਂਦਾ ਬੰਦਾ ਜੀ। ਉਹਦੀ ਜਿਹੜੀ ਸੋਚਣੀ ਆ ਨਾ, ਬਸ ਉੱਥੋਂ ਤੱਕ ਹੀ ਖੜੀ ਰਹਿੰਦੀ ਆ, ਅੱਗੇ ਨਹੀਂ ਵੱਧਦੀ, ਤੁਰਦਾ ਨਹੀਂ ਗਾ ਉਹ ਨਾ। ਜੋ ਗੋਲੀਆਂ ਖਾਂਦਾ ਗੋਲੀਆਂ ਤਿੱਕਰ ਹੀ ਖੜੀ ਰਹੂ, ਚਿੱਟਾ ਖਾਂਦਾ ਚਿੱਟੇ ਤਿੱਕਰ ਹੀ ਖੜੀ ਰਹੂ, ਭੁੱਕੀ ਖਾਂਦਾ ਭੁੱਕੀ ਤਿੱਕਰ ਹੀ ਖੜੀ ਰਹੂ। ਤਾਂਹੀਓ ਨਸ਼ਾ ਮਾੜਾ ਜੀ ਪਿਆਰੋ ਸਰੀਰ ਨੂੰ। ਜਿਹਨੂੰ ਨਸ਼ਾ ਹੈ ਨਹੀਂਗਾ ਉਹਨੂੰ ਕੋਈ ਫਿਕਰ ਨਹੀਂਗਾ, ਜਿੱਥੇ ਮਰਜ਼ੀ ਬੈਠੇ ਉੱਠੇ ਕਰੇ, ਜੋ ਕੁਛ ਮਰਜ਼ੀ ਕਰੇ ਜੀ, ਫਿਕਰ ਹੀ ਕੋਈ ਨਹੀਂਗਾ। ਤੇ ਜਿਹਨੂੰ ਨਸ਼ਾ ਗਾ ਉਹਦਾ ਹਾਲ ਆਪਾਂ ਵੇਖਦੇ ਹਾਂ ਜੀ। ਸੋ ਰਹੋ ਵਿਚਾਰ। ਗੁਰੂ ਜੀ ਕਹਿੰਦੇ ਜਿਹੜੀ ਭਾਈ ਜਵਾਨੀ ਇਹਨੂੰ ਵੀ ਸੰਭਾਲੇ। ਫਿਰ ਗੁਰੂ ਜੀ ਕਹਿੰਦੇ ਧਨ ਮਾਲ ਇਹ ਵੀ ਝੂਠ ਹੈਗਾ। ਜਿਹੜਾ ਪੈਸਾ ਗਾ, ਜ਼ਮੀਨ ਹੈ, ਜਾਇਦਾਦ ਹੈ, ਅਹੁਦੇ ਹੈ, ਇਹ ਧਨ ਮਾਲ ਦੇ ਵਿੱਚ ਆ ਜਾਂਦਾ, ਕਿਉਂਕਿ ਧਨ ਦੇ ਵਿੱਚ ਆ ਨਾ। ਕਹਿੰਦੇ ਬੰਦਿਆ ਇਹ ਵੀ ਝੂਠ ਹੈਗਾ, ਜੇ ਤੂੰ ਕਵੇ ਖੁਣੀ ਇਹ ਨਹੀਂਗਾ ਨਾ, ਇਹ ਵੀ ਝੂਠ ਹੈਗਾ। ਬਸ ਇਹ ਤਾਂ ਵਰਤ ਵਤੇਵੇਂ ਵਾਸਤੇ ਹੈ। ਔਰ ਤੇ ਮਾਲ ਦੌਲਤ ਗੁਜਰਾਨ, ਛੇਵੇਂ ਪਾਤਸ਼ਾਹ ਕਹਿੰਦੇ ਪੁੱਤਰ ਨਿਸ਼ਾਨ। ਕਹਿੰਦੇ ਜਿਹੜੀ ਧਨ ਆ ਨਾ, ਇਹ ਭਾਈ ਦੌਲਤ ਹੈ ਜਿਹਦੀ ਗੁਜ਼ਾਰੇ ਵਾਸਤੇ ਹੈ, ਗੁਜਰਾਨ ਹੈ, ਜੀਵਨ ਦਾ ਨਿਭਾਅ ਕਰਦੀ ਹੈ ਦੌਲਤ। ਕਿਉਂਕਿ ਜਦੋਂ ਪੈਸਾ ਨਾ ਨਾ ਹੋਵੇ ਜੇਬ ਦੇ ਵਿੱਚ, ਅਗਲਾ ਦੁਕਾਨ ਤੇ ਖੜੇ ਤੋਂ ਕਹਿ ਦਿੰਦਾ ਨਾ ਬਈ ਸੌਦਾ ਨਹੀਂ ਮਿਲਦਾ ਉਧਾਰ। ਵੈਸੇ ਤਾਂ ਦੁਕਾਨਦਾਰ ਉੱਤੇ ਹੁਣ ਉਹ ਲਿਖ ਕੇ ਵੀ ਲਾ ਆਉਂਦੇ ਆ ਵੀ ਭਾਈ ਉਧਾਰ ਨਾ ਮੰਗਿਓ, ਐਵੇਂ ਨਿਰਾਸ਼ ਹੋਵੋਗੇ। ਲਿਖਦੇ ਉਧਾਰ ਬੰਦ ਹੈ ਭਾਈ। ਕਿਉਂਕਿ ਗੁਰੂ ਜੀ ਕਹਿੰਦੇ ਜੇ ਧਨ ਮਾਲ ਹੈਗਾ ਕੋਲੇ, ਦੌਲਤ ਹੈ ਜਿਹੜੀ ਗੁਜ਼ਾਰਾ ਕਰਦੀ, ਜੀਵਨ ਦਾ ਨਿਭਾਅ ਕਰਦੀ। ਜੇ ਦੌਲਤ ਹੈ ਨਹੀਂ ਫਿਰ ਨਿਭਾਅ ਕਰਨਾ ਔਖਾ ਹੋ ਜਾਂਦਾ ਹੈ। ਸੋ ਰਹੋ ਵਿਚਾਰ। ਮਿਥਿਆ ਕਾਮ ਕ੍ਰੋਧ ਵਿਕਰਾਲ। ਗੁਰੂ ਜੀ ਕਹਿੰਦੇ ਬੰਦਿਆ ਜਿਹੜੇ ਕਾਮ ਤੇ ਕ੍ਰੋਧ ਹੈ, ਇਹ ਭਿਆਨਕ ਰੂਪ ਹੈ ਇਹਨਾਂ ਦਾ। ਵਿਕਰਾਲ ਦਾ ਅਰਥ ਹੁੰਦਾ ਜੀ ਭਿਆਨਕ। ਸਭ ਤੋਂ ਵੱਧ ਦੁਨੀਆ ਜੇ ਗਰਕਦੀ ਹੈ ਤਾਂ ਬੰਦਾ ਕਾਮ ਦੇ ਵਿੱਚ, ਗੁਰੂ ਜੀ ਕਹਿੰਦੇ ਮੱਤ ਮਾਰੀ ਜਾਂਦੀ ਬੰਦੇ ਦੀ ਜੀ। ਇਹ ਬੁੱਢਾ ਵੀ ਨਹੀਂ ਵੇਖਦੇ ਸਰੀਰ ਦਾ ਨਾ, ਕਾਮ ਬੁੱਢਾ ਸਰੀਰ ਨਹੀਂ ਵੇਂਹਦਾ, ਆਪਦੀ ਉਮਰ ਵੀ ਨਹੀਂ ਵੇਂਹਦਾ ਬੰਦਾ, ਐਡੀ ਬੰਦੇ ਦੀ ਮੱਤ ਮਾਰੀ ਜਾਂਦੀ ਕਾਮ ਦੇ ਵਿੱਚ। ਗੁਰੂ ਜੀ ਕਹਿੰਦੇ ਕਾਮ ਕ੍ਰੋਧ ਵਿਕਰਾਲ, ਭਿਆਨਕ ਰੂਪ ਹੈ ਇਹਦਾ, ਮੱਤ ਮਾਰੀ ਜਾਂਦੀ ਹੈ। ਫਿਰ ਕ੍ਰੋਧ ਵੀ, ਇਹ ਵੀ ਝੂਠ ਆ ਬੰਦਿਆ।
ਕਿਉਂਕਿ ਕ੍ਰੋਧ ਹੈ ਜਿਹੜਾ ਇਹ ਸਾਏ ਦੇ ਰੂਪ ਵਿੱਚ ਚੱਲਦਾ ਨਾ, ਕ੍ਰੋਧ ਹੈ ਜਿਹੜਾ, ਕ੍ਰੋਧ ਤੇ ਮੋਹ ਇੱਕ ਐਸੀ ਚੀਜ਼ ਹੈ ਜਿਹਦੇ ਨਾਲ ਸਾਨੂੰ ਨਫ਼ਰਤ ਹੋ ਗਈ ਉਹ ਤੇ ਸਾਨੂੰ ਕ੍ਰੋਧ ਆਊਗਾ, ਤੇ ਜਿਹਦੇ ਨਾਲ ਸਾਡਾ ਪਿਆਰ ਹੈ ਉਹਦੇ ਤੇ ਮੋਹ ਆਊਗਾ ਬਸ। ਤੇ ਜਿਹੜਾ ਕਾਮ ਹੈ, ਲੋਭ ਹੈ ਤੇ ਵੀ ਜਿਹੜਾ ਹੰਕਾਰ ਹੈ, ਇਹ ਤਿੰਨ ਪ੍ਰਬਲ ਸ਼ਕਤੀਆਂ ਪਿਆਰਿਓ। ਤਿੰਨ ਤੇ ਪੰਜ ਤਾਂ ਲਿਖੀਆਂ ਹੋਈਆਂ ਕਿਉਂਕਿ ਇਹ ਸਾਇਆ ਬਣ ਕੇ ਨਾਲ ਚੱਲਦੀਆਂ ਜੀ, ਜਾਂਦੀਆਂ ਨਹੀਂ ਕਿਤੇ। ਜਿੱਥੇ ਕਾਮ ਦੇ ਵਿੱਚ ਮੋਹ ਪੈ ਗਿਆ ਨਾਲ, ਜਿਹਦੇ ਨਾਲ ਮੋਹ ਪੈ ਗਿਆ ਉੱਥੇ ਪਿਆਰ ਦੇ ਵਿੱਚ ਮੰਨ ਲਾ ਬੰਦਾ ਮੋਹ ਕਰੂਗਾ ਜੀ। ਤੇ ਜਿੱਥੇ ਬੰਦੇ ਨੂੰ ਨਫ਼ਰਤ ਹੋ ਗਈ, ਬੰਦੇ ਦੀ ਮੰਨ ਲਓ ਗਰਜ ਨਾ ਪੂਰੀ ਹੋਈ, ਉੱਥੇ ਉੱਥੇ ਕ੍ਰੋਧ ਆ ਜਾਊਗਾ ਬਸ। ਇਹ ਸਾਏ ਦੇ ਵਿੱਚ ਚੱਲਦੇ ਜੀ, ਦੋ ਹੀ ਰੂਪ ਹੈ, ਇੱਕ ਹੀ ਸ਼ਕਤੀ ਵਿੱਚ ਦੋ ਰੂਪ ਹੈ। ਇੱਕ ਹੀ ਸ਼ਕਤੀ ਵਿੱਚ ਮੋਹ ਵੀ ਹੈ, ਇੱਕ ਹੀ ਸ਼ਕਤੀ ਵਿੱਚ ਅੰਦਰ ਬੰਦੇ ਦੇ ਕ੍ਰੋਧ ਵੀ ਹੈ ਨਾਲ। ਕਿਉਂਕਿ ਜਿਹਦੇ ਨਾਲ ਮੋਹ ਪੈਦਾ ਹੋ ਗਿਆ ਉਹਦੇ ਨਾਲ ਮਨੁੱਖ ਦਾ ਮੰਨ ਲਓ ਮੋਹ ਕਰੂਗਾ ਜੀ, ਬੰਦੇ ਅੰਦਰ ਮੋਹ ਪੈਦਾ ਹੋ ਜਾਊਗਾ ਜਿਹਦੇ ਨਾਲ ਸਾਡਾ ਪਿਆਰ ਹੈ, ਤੇ ਜਿਹਦੇ ਅੰਦਰ ਸਾਨੂੰ ਨਫ਼ਰਤ ਪੈਦਾ ਹੋ ਗਈ ਉਹਦੇ ਨਾਲ ਕ੍ਰੋਧ ਬਣ ਜਾਊਗਾ ਜੀ। ਵੇਖ ਕੇ ਬੰਦਾ ਮੱਥੇ ਤੇ ਤਿਉੜੀਆਂ ਪਾ ਲੈਂਦਾ ਹੈ। ਸੋ ਗੁਰੂ ਜੀ ਕਹਿੰਦੇ ਕਾਮ ਕ੍ਰੋਧ ਵਿਕਰਾਲ ਬੰਦੇ ਵੀ ਝੂਠ ਹੈ, ਮਿਥਿਆ ਰਥ ਹਸਤੀ ਅਸਵ ਬਸਤਰਾ। ਪੁਰਾਣੇ ਸਮੇਂ ਦੇ ਵਿੱਚ ਘੋੜੇ ਹੁੰਦੇ ਸੀ ਪਿਆਰਿਓ, ਰਥ ਹੁੰਦੇ ਸੀ। ਇਹ ਬੰਦੇ ਆ ਜਿਹੜੇ ਕਹਿੰਦੇ ਜੇ ਮਹਿੰਗੇ ਮਹਿੰਗੇ ਬਸਤਰ ਸਰੀਰ ਉੱਤੇ ਸਾਰੇ ਪਹਿਨਦਾ ਜੀ ਬੰਦਾ ਨਾ, ਕਹਿੰਦਾ ਜੀ ਇੰਨੇ ਇੰਨੇ ਮਹਿੰਗੇ ਕੱਪੜੇ ਲੈ ਲਓ ਜੀ, ਆ ਇੰਨੇ ਮਹਿੰਗੇ ਕੱਪੜੇ ਲੈ ਲਓ। ਵੇਖੋ ਪਿਆਰਿਓ, ਸਰੀਰ ਦੇ ਪਹਿਨਣ ਨੂੰ ਨਹੀਂ ਰੋਕਦੇ ਗੁਰੂ ਸਾਹਿਬ ਜੀ, ਪਰ ਸ਼ੁੱਧ ਸਾਦਾ ਜਿਹੜਾ ਭੋਜਨ ਖਾਓ, ਸ਼ੁੱਧ ਸਾਦਾ ਜੀਵਨ ਦੇ ਵਿੱਚ ਪਹਿਨੋ। ਜਿਹੜਾ ਸਾਡੀ ਜਿਹੜੀ ਪਹਿਚਾਣ ਆ ਨਾ, ਇਹ ਵੀ ਸਹੀ ਹੋਣੀ ਚਾਹੀਦੀ ਹੈ। ਜਦੋਂ ਸਰੀਰ ਦੇ ਉੱਤੇ ਭੜਕੀਲੇ ਕੱਪੜੇ ਪਾਵਾਂਗੇ ਆਪਾਂ, ਤਾਂ ਮਨ ਦੇ ਵਿੱਚ ਵਿਕਾਰ ਚੱਲਦੇ ਆ ਜੀ। ਗੁਰੂ ਸਾਹਿਬ ਜੀ ਨੇ ਬਾਣੀ 'ਚ ਲਿਖਿਆ, ਸ੍ਰੀ ਰਾਗ ਦੇ ਵਿੱਚ ਆਉਂਦਾ, ਬਾਬਾ ਹੋਰ ਪਹਿਨਣ ਖੁਸ਼ੀ ਖੁਆਰ, ਜਿਤ ਪਹਿੰਦਾ ਤਨ ਪੀੜੀਐ ਮਨ ਮੈਂ ਚੱਲੈ ਵਿਕਾਰ। ਮਨ ਵਿੱਚ ਵਿਕਾਰ ਚੱਲਣ, ਐਸਾ ਸਰੀਰ ਤੇ ਨਾ ਪਹਿਨੀ ਮਨਾ ਮੇਰਿਆ। ਜਿਹੜੇ ਭੜਕੀਲੇ ਕੱਪੜੇ ਜਿਹੜੇ ਮਨ ਨੂੰ ਅੰਦਰ ਵਿਕਾਰ ਪੈਦਾ ਕਰਦੇ, ਐਸਾ ਸਰੀਰ ਤੇ ਨਾ ਪਹਿਨੀ। ਸੋ ਇਹ ਚੀਜ਼ ਜਿਹੜਾ ਸ਼ੁੱਧ ਸਾਦਾ ਜੀਵਨ ਆ ਨਾ, ਇਹ ਹੋਣਾ ਮਨੁੱਖ ਦਾ ਅਤੀ ਜ਼ਰੂਰੀ ਹੈ, ਅਤੀ ਜ਼ਰੂਰੀ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ ਜੀ। ਤੇ ਅੱਜ ਲੋਕਾਂ ਦਾ ਸਭ ਤੋਂ ਵੱਧ ਖਰਚ ਕਾਹਦੇ ਤੇ ਹੋ ਰਿਹਾ ਭਲਾਂ ਦੀ? ਸਭ ਤੋਂ ਵੱਧ ਲੀੜੇ ਕੱਪੜੇ ਤੇ ਸਭ ਤੋਂ ਵੱਧ ਖਰਚ ਹੈ ਜੀ। ਵੇਖੋ ਆਪਾਂ ਇਹ ਨਹੀਂ ਕਹਿੰਦੇ ਵੀ ਨਾਲ, ਕਿਉਂਕਿ ਜੇ ਆਪਾਂ ਖੰਡਨ ਕੀਤਾ ਕਿਸੇ ਨਾਲ, ਮੰਡਣ ਵੀ ਜ਼ਰੂਰੀ ਹੈ ਜੀ। ਪਹਿਨੋ ਭਾਈ ਸਰੀਰ ਤੇ ਕੱਪੜੇ ਪਹਿਨਣੇ ਜ਼ਰੂਰੀ ਹੈ। ਕੀ 35,000 ਦਾ ਸੂਟ ਪਹਿਨ ਕੇ ਮਨੁੱਖ ਨੂੰ ਕੀ ਮਿਲ ਜੂਗਾ ਦੱਸੋਗਾ ਜੀ? ਹੰਕਾਰ ਹੀ ਪੈਦਾ ਹੋਣਾਗਾ।
ਦਾਸ ਨੇ ਆਪ ਵੇਖਿਆ ਜੀ, 35,000 ਦਾ ਸੂਟ ਹੈ, ਕਹਿੰਦੇ ਆਹ ਪਿਆ ਜੀ, ਕਹਿੰਦੇ 35,000 ਦਾ ਸੂਟ ਹੈ, ਕੀ ਮਿਲ ਜੂਗਾ ਉਹਦੇ ਚੋਂ? ਫੋਕੀ ਖੁਸ਼ੀ ਤੇ ਹੰਕਾਰ, ਹੋਰ ਕੁਛ ਨਹੀਂ ਪੱਲੇ ਬੰਦੇ ਦੇ ਜੀ। ਬਸ ਉਹ ਪਹਿਨ ਕੇ ਮੰਨ ਲਓ ਹੁਣ 35,000 ਦਾ ਸੂਟ ਪਾ ਕੇ ਬੰਦਾ ਕੀ ਕਰੂਗਾ? ਹੰਕਾਰ ਹੀ ਚੜੂਗਾ ਉਹਦੇ ਅੰਦਰ। ਤੇ ਤਾਂਹੀਓ ਗੁਰੂ ਸਾਹਿਬ ਜੀ ਨੇ ਬਾਣੀ 'ਚ ਨਾ ਮੰਨ ਲਓ ਸ੍ਰੀ ਰਾਗ ਵਿੱਚ ਜਿਹੜਾ ਸ਼ਬਦ ਆਉਂਦੇ ਆ, ਬਾਬਾ ਹੋਰ ਪਹਿਨਣ ਖੁਸ਼ੀ ਖੁਆਰ, ਇਹ ਉਸੇ ਬਿਰਤੀ ਨੂੰ, ਅੰਦਰ ਦੀ ਬਿਰਤੀ ਨੂੰ ਪ੍ਰਗਟ ਕੀਤਾ ਹੋਇਆ ਗੁਰੂ ਸਾਹਿਬ ਵੀ ਬੰਦਿਆ ਬਾਬਾ ਹੋਰ ਚੜ੍ਹਨਾ ਖੁਸ਼ੀ ਖੁਆਰ। ਕਹਿੰਦੇ ਵੀ ਇਹੋ ਜਿਹਾ ਸਾਧਨ ਨਾ ਖਰੀਦੀ ਜਿਹੜੇ ਸਾਧਨ ਦੇ ਉੱਤੇ ਬੈਠ ਕੇ ਤੇਰੀ ਮੱਤ ਹੰਕਾਰੀ ਹੋ ਜਾਵੇ। ਹੁਣ ਵੱਡੀ ਗੱਡੀ ਲੈ ਲਈ, ਵੇਖੋ ਜੀ ਵੱਡੀ ਗੱਡੀ ਲੈ ਲਈ, ਵੱਡੀ ਗੱਡੀ ਚਲੋ ਆਪਾਂ ਲੈਣੇ, ਕਹਿੰਦੇ ਐ ਨਹੀਂ ਭਾਈ ਚਲੋ ਪੂੰਜੀ ਦਿੱਤੀ ਲਓ ਗੱਡੀ, ਲੈ ਲਓ ਗੱਡੀ, ਪਰ ਉਹ ਗੱਡੀ ਵਿੱਚ ਬੈਠ ਕੇ ਗਰੀਬ ਹੀ ਦਿਸਣੋਂ ਹਟ ਗਿਆ, ਗੱਡੀ ਵਿੱਚ ਮਾਰ ਗਿਆ। ਆਹ ਹੁਣ ਪਿਛਲੇ ਦਿਨ ਤੁਸੀਂ ਵੇਖੀ ਹੋਣੀ ਨਾ ਵੀਡੀਓ ਇੱਕ, ਥਾਰ ਗੱਡੀ ਵਿੱਚ ਮੰਨ ਲਓ ਬੈਠੇ ਬੰਦੇ, ਉਹ ਉਹਨਾਂ ਨੂੰ ਮੋਟਰਸਾਈਕਲ ਹੀ ਨਹੀਂ ਦਿਸਿਆ ਉਹਨਾਂ ਨੂੰ ਵੀ ਮੋਟਰਸਾਈਕਲ ਆਉਂਦਾ ਹੈਗਾ ਸਾਹਮਣੇ, ਤੇ ਉਹ ਗਰੀਬ ਵਿਚਾਰੇ ਪਾਣੀ ਦੇ ਵਿੱਚ ਹੀ ਮੰਨ ਲਓ ਡਿੱਗ ਪਏ, ਮੋਟਰਸਾਈਕਲ ਤੇ ਆਉਂਦੇ ਸੀ। ਕਈ ਵਾਰੀ ਬੰਦੇ ਨੂੰ ਇੰਨੀ ਮੰਨ ਲਓ ਮੱਤ ਮਾਰੀ ਜਾਂਦੀ ਬੰਦੇ ਦੀ, ਸਾਹਮਣੇ ਉਹਦੀ ਚੀਜ਼ ਵੀ ਨਹੀਂ ਦਿਖਦੀ ਵੀ ਸਾਡੇ ਸਾਹਮਣੇ ਚੀਜ਼ ਆ ਰਹੀ ਹੈ। ਆ ਤੁਸੀਂ ਵੇਖੇ ਹੋਣੇ ਆ ਪਿੱਛੇ ਫੁੱਟ ਮੰਨ ਲਓ ਸਾਈਡ ਦੇ ਲੋਕ ਬੈਠੇ ਸੀ, ਗੱਡੀ ਚੜ੍ਹਾਤੀ ਉੱਤੇ, ਕੋਈ ਕਿਸੇ ਵਿੱਚ ਮਾਰਦਾ, ਕੋਈ ਕਿਵੇਂ, ਕਿਉਂਕਿ ਹੰਕਾਰੀ ਬਿਰਤੀ ਵੀ ਮੇਰੇ ਕੋਲੇ ਵੱਡੀ ਗੱਡੀ ਹੈ ਜੀ। ਕਈ ਵਾਰੀ ਗੱਡੀ ਵਿੱਚ ਬੈਠ ਕੇ, ਵੱਡੀ ਗੱਡੀ ਵਿੱਚ ਬੈਠ ਕੇ ਵੀ ਬੰਦੇ ਦੀ ਮੱਤ ਹੰਕਾਰੀ ਹੋ ਜਾਂਦੀ ਪਿਆਰਿਓ। ਇਹ ਵੀ ਨਿੱਕੇ ਨਿੱਕੇ ਰੋਗ ਹੈ ਮਨ ਦੇ, ਰੋਗ ਫੜਦੇ ਆ ਗੁਰੂ ਜੀ, ਰੋਗ ਨੂੰ ਪਛਾਣੋ, ਰੋਗ ਆ ਸਾਡੇ ਅੰਦਰ। ਸੋ ਗੁਰੂ ਜੀ ਕਹਿੰਦੇ ਮਿਥਿਆ ਰਥ ਹਸਤੀ ਅਸੁ ਬਸਤਰਾ, ਇਹ ਵੀ ਝੂਠ ਹੈ ਮਨਾ ਮੇਰਿਆ। ਮਿਥਿਆ ਰੰਗ ਸੰਗ ਮਾਇਆ ਪੇਖ ਹਸਤਾ, ਇਹ ਜਿਹੜੇ ਮਾਇਆ ਦੇ ਰੰਗਾਂ ਵਿੱਚ ਤੂੰ ਖੇਡਦਾ ਫਿਰਦਾ ਨਾ, ਹੱਸਦਾ ਫਿਰਦਾ, ਗੁਰੂ ਜੀ ਕਹਿੰਦੇ ਇਹ ਵੀ ਝੂਠ ਹੈ ਮਨਾ ਮੇਰਿਆ। ਮਿਥਿਆ ਧਰੋਹ ਮੋਹ ਅਭਿਮਾਨ, ਜਿਹੜਾ ਤੂੰ ਧਰੋਹ ਕਮਾਉਂਦਾ ਫਿਰਦਾ, ਛਲ ਕਰਦਾ ਫਿਰਦਾ, ਧੋਖੇ ਅਭਿਮਾਨ, ਇਹ ਵੀ ਝੂਠ ਹੈ ਬੰਦਿਆ। ਕਿਉਂਕਿ ਜਿਹੜੀ ਛਲ ਵਾਲੀ ਬਿਰਤੀ ਆ ਅੰਦਰ, ਫਰੇਬ ਵਾਲੀ ਬਿਰਤੀ, ਕਿਸੇ ਨਾਲ ਧੋਖਾ ਕਰਨਾ ਇਹ ਵੀ ਬਹੁਤ ਮਾੜਾ ਪਿਆਰਿਓ। ਹੁਣ ਭਰਾ ਭਰਾ ਦੇ ਨਾਲ ਹੀ ਧੋਖਾ ਕਰੀ ਜਾਂਦਾ ਨਾ, ਵੇਖਦੇ ਹਾਂ ਦੁਨੀਆਂਦਾਰੀ ਐਸੀ ਹੈ ਨਾ। ਮੰਨ ਲਓ ਕੋਈ ਇੱਕ ਥੋੜ੍ਹਾ ਜਿਹਾ ਪੜ੍ਹਿਆ ਲਿਖਿਆ ਭਰਾ, ਇੱਕ ਵਿਚਾਰਾ ਸਿੱਧਾ ਜਿਹਾ ਤੇ ਉਹ ਉਹਦੀ ਜ਼ਮੀਨ ਆਪਦੇ ਨਾਲ ਵੱਧ ਕਰਾ ਗਿਆ। ਹੁਣ ਲੋਕਾਂ ਦੇ ਰੌਲੇ ਕਾਹਦੇ ਆ ਜੀ? ਇਹੀ ਰੌਲੇ ਆ ਨਾ। ਉਹ ਕਹਿੰਦਾ ਜੀ ਇਹ ਜ਼ਮੀਨ ਵੱਧ ਕਰਾ ਗਿਆ ਆਪਦੇ ਨਾਲ। ਦੂਜਾ ਵਿਚਾਰਾ ਕੋਈ ਭੋਲਾ ਸੀਗਾ, ਉਹ ਉਹਦੀ ਜ਼ਮੀਨ ਆਪਦੇ ਜਿੰਨੀ ਹਿੱਸੇ ਦੀ ਆਉਂਦੀ ਸੀ ਉਹਨੂੰ ਹਿੱਸੇ ਦੀ ਵੀ ਨਹੀਂ ਦਿੱਤੀ ਜੀ। ਬਹੁਤ ਰੌਲਾ ਨਾ। ਹੁਣ ਅੱਜ ਪਿਛਲੇ ਦਿਨ ਇੱਕ ਗੱਡੀ ਚੜ੍ਹਾਈ ਸੀਗੀ ਜਿਹੜੀ, ਇਹੀ ਰੌਲਾ ਹੈ ਜੀ। ਉਹ ਭਰਾ ਦੇ ਉੱਤੇ ਇਹੀ ਰੌਲਾ ਵੀ ਉਹਦੀ ਜ਼ਮੀਨ ਨੱਪੀ ਬੈਠਿਆ, ਉਹਨੇ ਫਿਰ ਅੱਕੇ ਨੇ ਗੱਡੀ ਚੜ੍ਹਾਤੀ ਉੱਤੇ। ਅਸਲ ਰੌਲਾ ਤਾਂ ਅਗਲਾ ਦੱਸਦਾ ਨੀਗਾ ਵਿੱਚੋਂ, ਉਹ ਜਦੋਂ ਪਤਾ ਲੱਗਦਾ ਵਿੱਚੋਂ ਪੁਲਿਸ ਇਨਕੁਆਇਰੀ ਕਰਦੀ, ਫਿਰ ਪਤਾ ਲੱਗਦਾ ਵੀ ਰੌਲਾ ਤਾਂ ਆਹ ਸੀਗਾ। ਅੱਕਿਆ ਬੰਦਾ ਕੀ ਕਰੇ, ਕਹਿੰਦਾ ਯਾਰ ਮਰੇ ਤਾਂ ਹੈਗੇ ਆ ਹੁਣ ਮਾਰ ਦਿਓ ਫਿਰ ਵੀ ਐਂ ਵੀ ਹੋ ਜਾਂਦਾ ਨਾ। ਬਹੁਤ ਘਰਾਂ ਦੇ ਰੌਲੇ ਅੱਜ ਜ਼ਮੀਨਾਂ ਜਾਇਦਾਦਾਂ ਦੇ, ਆਪਦਾ ਹੱਕ ਲੈ ਕੇ ਨਹੀਂ ਰਾਜੀ, ਇਕੱਲਾ ਕਹਿੰਦਾ ਮੈਂ ਦੂਜੇ ਦਾ ਵੀ ਹੱਕ ਖਾ ਜਾਵਾਂ। ਦੂਜੇ ਦੇ ਹੱਕ ਖਾਣ ਦੇ ਵਿੱਚ ਹੀ ਲੜਾਈਆਂ ਚੱਲੀ ਜਾਂਦੀਆਂ ਪਿਆਰਿਓ। ਤੇ ਜੇ ਕਿਤੇ ਸਮਝ ਹੁੰਦੀ ਮਨ ਨੂੰ ਵੀ ਮਣਾ ਮੇਰਿਆ ਚੱਲ ਕੋਈ ਨਹੀਂ, ਵੀ ਬਰਾਬਰ ਦਾ ਭਰਾ ਹੈ ਤੇ ਆਪਾਂ ਜੇ ਬਰਾਬਰ ਖਾ ਲਾਂਗੇ ਫਿਰ ਕਿੱਡੀ ਗੱਲ ਹੈ। ਤੇ ਕਈਆਂ ਨੇ ਮਾਤਾ ਪਿਤਾ ਨੇ ਵੀ ਕਲੇਸ਼ ਪਾਏ ਆ ਜੀ। ਉਹ ਕਹਿੰਦਾ ਮੈਂ ਇਹਨੂੰ ਵੱਧ ਦੇ ਗਿਆ, ਇੱਕ ਨੂੰ ਜ਼ਮੀਨ ਵੱਧ ਦੇਤੀ, ਇੱਕ ਨੂੰ ਘੱਟ ਦੇਤੀ, ਇੱਥੋਂ ਵੀ ਰੌਲੇ ਪੈਂਦੇ ਆ ਜੀ। ਫਿਰ ਕਹਿਣਗੇ ਸਾਨੂੰ ਤਾਂ ਜੀ ਜਵਾਕ ਬੁਲਾਉਂਦੇ ਨਹੀਂ, ਤੇ ਬੁਲਾਵੇ ਤੁਹਾਨੂੰ ਕਿਵੇਂ? ਤੁਸੀਂ ਜਵਾਕਾਂ 'ਚ ਤਾਂ ਪਵਾੜਾ ਪਵਾ ਕੇ ਰੱਖਤਾ, ਤੁਸੀਂ ਬੁਲਾਵੇ ਤੁਹਾਨੂੰ, ਤੁਹਾਨੂੰ ਰੋਟੀ ਕੌਣ ਦੇਵੇ ਤੁਹਾਨੂੰ? ਇਹ ਨਿੱਕੀਆਂ ਨਿੱਕੀਆਂ ਗੱਲਾਂ ਪਿਆਰਿਓ ਲੜਾਈ ਦਾ ਵੱਡਾ ਰੂਪ ਧਾਰਨ ਕਰ ਜਾਂਦੀਆਂ, ਸੋਚਣ ਵਾਲੀਆਂ ਗੱਲਾਂ ਪਿਆਰਿਓ। ਤੇ ਜੇ ਕਿਤੇ ਬਰਾਬਰ ਵੰਡ ਕੇ ਦਿੱਤਾ ਹੁੰਦਾ ਤੇ ਕਾਹਨੂੰ ਲੜਾਈ ਪੈਂਦੀ ਪਿਆਰਿਓ? ਆ ਪਿਛਲੇ ਦਿਨ ਗੱਡੀ ਚੜ੍ਹਾਈ ਜਿਹੜੀ, ਇਹ ਵੀ ਇਸੇ ਗੱਲ ਦਾ ਰੌਲਾ ਵੀ ਉਹ ਜ਼ਮੀਨ ਹੋਣੀ 2-3 ਕਿੱਲੇ ਜ਼ਮੀਨ ਵੱਧ ਵਾਹੀ ਜਾਂਦੇ ਸੀ, ਉਹ ਆਪਦੇ ਭਰਾ ਦਾ ਹੱਕ ਨਹੀਂ ਦਿੰਦੇ ਸੀ। ਉਹ ਕਹਿੰਦਾ ਫਿਰ ਮਰੇ ਤਾਂ ਹੈਗੇ ਆ, ਦੋ ਗੱਡੀ ਚੜ੍ਹਾ ਦੇ ਉੱਤੇ। ਹੁਣ ਗੱਡੀ ਚੜ੍ਹਾਤੀ ਉੱਤੇ ਜੀ ਸਾਰਿਆਂ ਦੇ, ਫਿਰ ਰੋਣ ਪਿੱਟਣ, ਫਿਰ ਆਹੀ ਹੁੰਦਾ ਜੀ ਫਿਰ। ਸੋ ਗੁਰੂ ਜੀ ਕਹਿੰਦੇ ਮਿੱਥਿਆ ਧਰੋਹ ਮੋਹ ਅਭਿਮਾਨ, ਆ ਜਿਹੜਾ ਤੂੰ ਛਲ ਰੂਪ ਬਿਰਤੀ ਤੇਰੇ ਅੰਦਰ ਨਾ, ਗੁਰੂ ਜੀ ਕਹਿੰਦੇ ਧੋਖਿਆਂ ਵਾਲੀ ਬਿਰਤੀ, ਇਹਨੂੰ ਬਾਹਰ ਕੱਢ ਮਣਾ, ਇਹ ਵੀ ਝੂਠੀ ਹੈ, ਕੁਝ ਸਮੇਂ ਲਈ ਹੈ ਮਣਾ ਮੇਰਿਆ। ਜਿੰਨਾ ਚਿਰ ਸ਼ਕਤੀ ਹੈ ਨਾ ਓਨਾ ਚਿਰ ਹੀ ਹੈ, ਜਦੋਂ ਖਤਮ ਹੋ ਗਿਆ ਬਸ ਹੈ ਜੀ। ਮਿੱਥਿਆ ਆਪਸ ਉੱਪਰ ਕਰਤ ਗੁਮਾਨ, ਤੂੰ ਬੰਦਿਆ ਆਪਦੇ ਆਪਣੇ ਆਪ ਦੇ ਉੱਤੇ ਬੜਾ ਹੰਕਾਰ ਕਰਦਾ ਹੈ। ਕਈ ਬੰਦੇ ਨਾ ਤੁਸੀਂ ਵੇਖੋ ਕਹਿਣਗੇ ਨਾ ਨਾ ਮੈਂ ਤਾਂ ਬਾਹਲਾ ਤਗੜਾ ਪਿਆ ਗਾ, ਇੰਨੀ ਸਾਲ ਦੀ ਉਮਰ ਹੋ ਗਈ ਮੇਰੀ, ਨਾ ਨਾ ਮੇਰਾ ਕਦੇ ਗੋਡਾ ਦੁਖਿਆ ਨਾ ਗਿੱਟਾ ਦੁਖਿਆ। ਫਿਰ ਐਸੇ ਗੋਡੇ ਗਿੱਟੇ ਦੁਖਣ ਲੱਗਦੇ ਆ ਬਸ, ਤੇ ਜਮਾਂ ਮੰਜੇ ਤੇ ਬਹਿ ਜਾਂਦਾ ਹੈ। ਇਹ ਹੰਕਾਰ ਵਾਲੀ ਬਿਰਤੀ ਹੁੰਦੀ ਪਿਆਰੋ ਕਈ ਵਾਰੀ। ਠੀਕ ਹੈ, ਸੈਲਫ ਕੌਨਫੀਡੈਂਸ ਬੰਦੇ ਵਿੱਚ ਆਤਮ ਵਿਸ਼ਵਾਸ ਹੋਣਾ ਜ਼ਰੂਰੀ ਹੈ, ਪਰ ਬੰਦਾ ਇੰਨੇ ਵਾਰ ਹੰਕਾਰੀ ਹੋਵੇ ਮੁੜ ਕੇ ਤੈਨੂੰ ਰੋਗ ਹੀ ਲੱਗ ਜਾਣ ਮਨਾ। ਮਿਥਿਆ ਆਪਸ ਉੱਪਰ ਕਰਤ ਗੁਮਾਨ, ਜਿਹੜਾ ਤੂੰ ਆਪਦੇ ਉੱਤੇ ਗੁਮਾਨ ਕਰਦਾ ਫਿਰਦਾ ਨਾ ਵੀ ਮੈਂ ਨਹੀਂ ਹਾਰਦਾ, ਮੈਂ ਨਹੀਂ ਡਰਦਾ, ਬਸ ਇਹ ਵੀ ਕਹਿੰਦੇ ਬੰਦਿਆ ਝੂਠਾ ਤੇਰਾ ਬੰਦਿਆ, ਇਹਨੇ ਹਾਰਨਾ ਇੱਕ ਦਿਨ, ਆ ਸਰੀਰ ਨੂੰ ਚੇਤੇ ਰੱਖੀ, ਸਿਵਿਆਂ ਵੱਲ ਇਹ ਜਾ ਰਿਹਾਗਾ, ਤੂੰ ਨਹੀਂ ਲੈ ਕੇ ਜਾ ਰਿਹਾ, ਇਹ ਜਾ ਰਿਹਾ ਸਿਵਿਆਂ ਵੱਲ ਨੂੰ। ਤੂੰ ਸੋਚ ਤੂੰ ਕੀ ਜ਼ਿੰਦਗੀ ਵਿੱਚ ਕਰ ਰਿਹਾ। ਗੁਰੂ ਜੀ ਕਹਿੰਦੇ ਅਸਥਿਰ ਭਗਤ, ਅਖੀਰ ਵਿੱਚ ਜੀ ਗੁਰੂ ਜੀ ਕਹਿੰਦੇ ਅਸਥਿਰ ਭਗਤ ਸਾਧ ਕੀ ਸ਼ਰਨ। ਬੰਦਿਆ ਅਸਲ ਵਿੱਚ ਟਿਕਣ ਵਾਲੀ ਜੇ ਚੀਜ਼ ਹੈਗੀ ਹੈ ਤਾਂ ਪ੍ਰਮਾਤਮਾ ਦੀ ਬੰਦਗੀ ਹੈ, ਬਸ ਹੋਰ ਕੁਝ ਵੀ ਟਿਕਣ ਵਾਲਾ ਨਹੀਂ ਸੰਸਾਰ ਦੇ ਵਿੱਚ, ਨਾ ਪਰਿਵਾਰ, ਨਾ ਬੱਚੇ, ਨਾ ਭੈਣ, ਨਾ ਭਰਾ, ਨਾ ਚਾਚੇ, ਨਾ ਤਾਏ, ਆ ਸਾਰਾ ਕੁਝ ਪਿੱਛੇ ਗਿਣਾਤਾ ਜੀ, ਨਾ ਜ਼ਮੀਨ, ਨਾ ਜਾਇਦਾਦ, ਨਾ ਅਹੁਦੇ, ਸਭ ਕੁਝ ਟਿਕਣ ਵਾਲਾ ਨਹੀਂ, ਖਤਮ ਹੋਊਗਾ ਇੱਕ ਦਿਨ ਮਣਾ ਮੇਰਿਆ। ਨਾਨਕ ਜਪ ਜਪ ਜੀਵੈ ਹਰ ਕੇ ਚਰਨ। ਕਹਿੰਦੇ ਗੁਰੂ ਜੀ ਕਹਿੰਦੇ ਭਾਈ ਜਪ ਜਪ ਕੇ ਰੱਬ ਦਾ ਨਾਮ, ਪ੍ਰਮਾਤਮਾ ਦੇ ਰੱਬ ਦੇ ਪਿਆਰੇ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਦੇ ਜਿਉਂਦੇ ਆ, ਬਸ ਉਹਦੇ ਵਿੱਚ ਹੀ ਜਿਉਂਦੇ ਆ। ਸੋ ਆਪਾਂ ਵੀ ਇਹ ਅਰਦਾਸ ਕਰਨੀ, ਸਤਿਗੁਰ ਸੱਚੇ ਪਾਤਸ਼ਾਹ ਨਾਮ ਭਜਨ ਬੰਦਗੀ ਸਿਮਰਨ ਕਰਦਿਆਂ ਜ਼ਿੰਦਗੀ ਬਤੀਤ ਹੋ ਜਾਵੇ, ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।